Newsom ਦੀ ਬਹੁਤ ਹੀ ਨੇੜਲੀ ਜਿਹੜੀ ਰਹੀ ਆ ਵਿਲੀਅਮਸ ਵਿਲੀਅਮਸ ਡੈਨਾ ਵਿਲੀਅਮਸ, ਜਿਹੜੀ ਅ, ਅ, ਫੜੀ ਗਈ ਆ ਹੁਣੇ, F B I ਨੇ ਗ੍ਰਿਫਤਾਰ ਕੀਤੀ ਆ।
ਜੀ। ਜੀ।
ਧਾਂਦਲੀ ਜਿਹੜੀ ਉਹਨੇ ਸਵਾ ਦੋ ਲੱਖ ਡਾਲਰ ਨੂੰ ਅ, ਇੱਕ ਕੈਂਪੇਨ ਦੇ ਵਿੱਚੋਂ, I think ਹੈਵੀਅਰ ਬਸੇਰਾ ਦੇ ਜਿਹੜੇ ਕੈਂਪੇਨ ਨੂੰ ਅ, ਉਹਨੇ ਖੋਰਾ ਲਾ ਕੇ ਜਿਹੜਾ ਉਸ ਪਾਸੇ ਵੱਲ ਨੂੰ ਲੈ ਗਈ ਸੀ। ਸੋ ਹੁਣ ਇਹਦੇ ਵਿੱਚ ਦੱਸਦੇ ਜਾਈਏ ਵੀ ਇਹ ਜਿਹੜੀ ਡੈਨਾ ਵਿਲੀਅਮਸ ਉਹੀ ਆ ਜਿਹੜੀ Newsom ਦੀ ਚੀਫ ਆਫ ਸਟਾਫ ਰਹੀ ਆ, ਜਿਹੜੀ ਇੱਕ ਟਾਈਮ ਦੇ ਉੱਤੇ ਜਸਮੀਤ ਬੈਂਸ ਦੇ ਉਲਟ ਖੁੱਲ ਕੇ ਜਿਹੜੀ ਉਹ ਉਹ- ਉਹਦੇ ਉਲਟ ਜਿਹੜੀ ਉਹ ਚੱਲੀ ਸੀਗੀ।
ਜੀ।
ਸੋ ਇਹਦੇ ਇਹਦਾ ਜਿਹੜਾ ਨਾ ਸਿੱਧਾ ਜਿਹੜਾ ਸੰਬੰਧ ਆ ਨਾਲ ਦੇ ਨਾਲ, ਹਰਜੋਤ ਸਿੰਘ ਜੀ, ਉਹਨਾਂ ਸੰਸਥਾਵਾਂ ਦੇ ਨਾਲ, ਲੌਬਿੰਗ ਦੇ ਵਿੱਚ ਉਹਨਾਂ ਸੰਸਥਾਵਾਂ ਦੇ ਨਾਲ ਜਿਹੜਾ ਉਹ ਜੁੜਿਆ ਆ, ਅ, ਜਿਹਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਜਿਹੜਾ ਆਰ ਐਸ ਐਸ ਆ, ਉਹਨਾਂ ਤੋਂ ਅ, ਲੱਖਾਂ ਹੀ ਡਾਲਰ ਜਿਹੜੇ ਲੌਬਿੰਗ ਦੇ ਲਈ ਜਿਹੜੇ ਉਹ ਲੈ ਕੇ ਉਹਨਾਂ ਦੀ ਗੱਲ ਨੂੰ ਇਸ ਬੀਬੀ ਨੇ ਗਾਂਹ ਜਿਹੜਾ ਉਹ ਪ੍ਰਚਾਰਿਆ ਆ।
ਸੋ ਇਹ ਤੋਂ ਇਹ ਲੱਗਦਾ ਵੀ ਜਿਹੜਾ ਪੰਜ ਸੌ ਨੌਂ ਬਿੱਲ ਵੀ ਆ, ਹੋ ਸਕਦਾ ਇਹਦੇ ਥਰੂ ਹੀ।
ਪੰਜ ਸੌ ਨੌਂ, ਚਾਰ ਸੌ ਤਿੰਨ, ਇਹ ਇਹ ਜਿਹੜੇ ਬਿੱਲ ਆ, ਬਿਲਕੁਲ ਇਹ ਇਹ ਬਿਲਕੁਲ ਤੁਸੀਂ ਸਹੀ ਗੱਲ ਜਿਹੜੀ ਕਰ ਰਹੇ ਆ ਇਸ ਦੇ ਵਿੱਚ ਵੀ ਇਹ ਬੀਬੀ ਜਸਮੀਤ ਬੈਂਸ ਦੇ ਉਲਟ ਹੋਣ ਦੇ ਖਾਤਰ, ਕਿਉਂਕਿ ਜਸਮੀਤ ਬੈਂਸ ਉਸ ਟਾਈਮ ਦੇ ਉੱਤੇ ਅ, ਤੁਹਾਨੂੰ ਦੱਸਦੇ ਜਾਈਏ, ਜਦੋਂ ਗੈਸ ਟੈਕਸ ਲਾਉਣਾ ਸੀ, ਇਹ ਕੱਲੀ ਕੱਲੀ ਡੈਮੋਕ੍ਰੇਟ ਸੀ ਜਿਹੜੀ ਡਾਕਟਰ ਜਸਮੀਤ ਬੈਂਸ, ਜਿਸਨੇ ਆਪਣੇ ਕੰਸਟੀਚੁਐਂਟਸ ਦੀ ਗੱਲ ਨੂੰ ਸੁਣਦੇ ਹੋਏ ਅ, ਉਸ ਟੈਕਸ ਵਧਾਉਣ ਦੇ ਉਲਟ ਜਿਹੜਾ ਉਹ ਕੀਤਾ ਸੀ।
ਜੀ। ਜੀ ਉਹ ਤੋਂ ਬਾਅਦ ਉਹਨੂੰ ਉਹ ਕਮੇਟੀ ਵਿੱਚੋਂ ਬਾਹਰ ਕਰ ਦਿੱਤਾ ਗਿਆ।
ਕਮੇਟੀ ਚੋਂ ਬਾਹਰ ਕੱਢਿਆ ਸੀ ਉਹਨੇ। ਡੈਨਾ ਵਿਲੀਅਮਸਨ ਨੇ ਲਿਖਿਆ ਸੀਗਾ, ਕਹਿੰਦੀ, "Alone and confused you shall likely remain," ਵੀ ਤੂੰ ਬੇਸਿਕਲੀ ਚਾਹੇ ਪਾਰਟੀ ਦੇ ਵਿੱਚ ਆ ਪਰ ਤੂੰ ਕੱਲੀ ਰਹੇਂਗੀ ਤੇ ਕਨਫਿਊਜ਼ ਜਿਹੜੀ ਇਸ ਚੀਜ਼ ਦੇ ਵਿੱਚ ਰਹੇਂਗੀ। ਸੋ ਅ, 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 ਜਿਹੜੇ ਆ ਨਾ ਅ, ਇਹ- ਇਹਦੇ ਵਿੱਚ ਜਿਹੜਾ ਹਰਜੋਤ ਸਿੰਘ ਜੀ, ਇੱਥੋਂ ਇਹ ਪਤਾ ਹੁਣ ਲੱਗ ਰਿਹਾ ਆ ਵੀ ਜਿਹੜੇ ਐਂਟੀ ਸਿੱਖ ਗਰੁੱਪਸ ਆ, ਜਿਹੜੇ ਖਾਸ ਕਰਕੇ ਡਾਕਟਰ ਬੈਂਸ ਦੇ ਉਲਟ ਸੀ, ਹਾਂ, ਸੰਘੀ ਗਰੁੱਪ ਆ, ਉਹਨਾਂ ਦਾ ਸਾਥ ਜਿਹੜਾ ਆ ਇਸ ਬੀਬੀ ਡੈਨਾ ਵਿਲੀਅਮਸ ਵਿਲੀਅਮਸਨ ਨੇ ਜਿਹੜਾ ਉਹ ਅ, ਦਿੱਤਾ ਸੀਗਾ।
ਸੰਘੀ ਗਰੁੱਪ ਹੈਗੇ ਜਿਹੜੇ।
ਸੋ ਜਿਹੜਾ ਕਾਸਟ ਬਿੱਲ ਨੂੰ ਵੀਟੋ ਕਰਾਉਣਾ ਤੇ ਜਿਹੜਾ ਪੰਜ ਸੌ ਨੌਂ ਨੂੰ ਬਿੱਲ ਨੂੰ ਵੀਟੋ ਕਰਾਉਣਾ, ਆਪਾਂ ਇਹ ਸੋਚ ਸਕਦੇ ਆ ਵੀ ਇਹ ਇਹ ਜਿਹੜੀ ਬੀਬੀ ਦਾ ਇਸ ਦੇ ਵਿੱਚ ਕੋਈ ਨਾ ਕੋਈ ਹੱਥ ਜਿਹੜਾ ਉਹ ਰਿਹਾ ਹੋ ਸਕਦਾ ਆ, ਕਿਉਂਕਿ ਅ, ਇਹਨੇ ਲੱਖਾਂ ਹੀ ਡਾਲਰ ਤਿੰਨ ਟਾਈਮ ਜਿਹੜਾ ਹਰਜੋਤ ਸਿੰਘ ਜੀ, ਅ, ਪਹਿਲੇ ਕੁਆਟਰ ਦੇ ਵਿੱਚ ਇੱਕ ਲੱਖ ਵੀਹ ਹਜ਼ਾਰ ਡਾਲਰ ਦੋ ਹਜ਼ਾਰ ਪੱਚੀ ਦੇ, ਦੂਜੇ ਕੁਆਟਰ ਦੇ ਵਿੱਚ ਇੱਕ ਲੱਖ ਡਾਲਰ ਤੇ ਤੀਜੇ ਕੁਆਟਰ 'ਚ ਇੱਕ ਲੱਖ ਦਸ ਹਜ਼ਾਰ ਡਾਲਰ, ਅ, ਜਿਹੜਾ ਸਕੁਅਰ ਪੈਟਰਨ ਬੌਗਸ ਕਰਕੇ ਜਿਹੜੇ ਬੰਦੇ ਨਾਲ ਇਸ ਤੇ ਜਿਹੜੇ ਫਸੇ ਆ, ਵੀ ਉਹਨਾਂ ਦੇ ਜ਼ਰੀਏ ਜਿਹਨੇ ਇਹਨੇ ਧਾਂਦਲੀ ਕੀਤੀ ਸੀਗੀ, ਵੀ ਜਿਹੜੀ ਆਰ ਐਸ ਐਸ ਰਾਸ਼ਟਰੀ ਸਵੈਮ ਸੇਵਕ ਸੰਘ ਜਿਹੜੀ ਇੱਥੇ ਦੀ ਆ, ਉਹਦੇ ਨਾਲ ਜਿਹੜੀ ਮਿਲ ਕੇ ਜਿਹੜੀ ਲੌਬਿੰਗ ਆ ਉਹ ਕੀਤੀ ਸੀ। ਸੋ ਇੱਥੋਂ ਇਹ ਸਪਸ਼ਟ ਹੋ ਰਿਹਾ ਵੀ ਤੁਸੀਂ ਦੇਖ ਲਓ ਵੀ ਕਿੱਥੇ ਕਿੱਥੇ ਤੱਕ ਜਿਹੜੀਆਂ ਤਾਰਾਂ ਜਿਹੜੀਆਂ ਜੁੜੀਆਂ ਆ। ਸੋ F B I the, department of justice ਦਾ ਬਹੁਤ ਬਹੁਤ ਧੰਨਵਾਦ, ਉਹਨੇ ਐਡੀ ਕਰਪਟ ਜਿਹੜੀ ਬੀਬੀ ਆ ਉਸ ਦੇ ਬਾਰੇ ਜਿਹੜਾ ਉਹ ਪਤਾ ਲੱਗਾ ਤੇ ਇਹ ਚੀਜ਼ਾਂ ਸਪਸ਼ਟ ਹੋਈਆਂ। ਪਰ ਆਪਾਂ ਨੂੰ ਸੁਚੇਤ ਹੋ ਕੇ ਚੱਲਣ ਦੀ ਜ਼ਰੂਰਤ ਆ। ਤੁਸੀਂ ਦੇਖੋ ਵੀ ਕਿੱਥੋਂ ਕਿੱਥੋਂ ਤੱਕ ਅ, ਜਿਹੜੇ ਆ ਉਹ ਲੋਕ ਤੁਹਾਡੇ ਜਿਹੜੇ ਜੜ੍ਹਾਂ ਵੱਢ ਰਹੇ ਆ। ਇਹ ਅ, ਡਸ not matter ਤੁਸੀਂ ਕਿਹੜੀ ਪਾਰਟੀ ਦੇ ਆ, ਇਹ ਤਾਂ ਡੈਮੋਕ੍ਰੇਟ ਪਾਰਟੀ ਹੈ ਜਿਹੜੀ ਕਹਿੰਦੀ ਆ ਵੀ ਅਸੀਂ ਤੁਹਾਡੇ ਨਾਲ ਆ। ਤੁਸੀਂ ਦੇਖੋ ਵੀ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਤੁਹਾਡੀਆਂ ਜਿਹੜੀਆਂ ਜੜ੍ਹਾਂ ਇਸ ਦੇ ਵਿੱਚ ਵੱਢੀਆਂ ਹੈਗੀਆਂ।
ਜੀ, ਸੋ ਇਹ ਜਿਹੜਾ ਸੰਘੀ ਗਰੁੱਪ ਆ ਨਾ, ਇਹ ਹਟਦਾ ਨਹੀਂ ਹੈਗਾ। ਕਹਿੰਦੇ ਵੀ ਆਰਐਸਐਸ ਵੱਲੋਂ ਅਮਰੀਕਾ ਦੇ ਵਿੱਚ ਲੌਬਿੰਗ ਦਾ ਇੱਕ ਬੜਾ ਵੱਡਾ ਖੁਲਾਸਾ ਹੋਇਆ ਹੈਗਾ, ਜਿਹਦੇ ਵਿੱਚ ਜਿਹੜਾ ਵਿਸ਼ਵ ਗੁਰੂ ਆਪਣੇ ਆਪ ਨੂੰ ਸਮਝਦਾ, ਕਹਿੰਦੇ ਵੀ ਅਮਰੀਕਾ 'ਚ ਉਹਨਾਂ ਨੇ ਲੌਬਿੰਗ ਲਈ ਸੰਘ ਵੱਲੋਂ ਅ, ਇੱਕ ਜਿਹੜੀ ਫਰਮ ਨੂੰ ਹਾਇਰ ਕੀਤਾ ਗਿਆ ਸਕੁਅਰ ਪੈਟਰਨ ਬਾਕਸ ਕਰਕੇ।
ਹਾਂਜੀ ਹਾਂਜੀ ਜਿਹਦਾ ਹੁਣ ਆਪਾਂ ਮੈਂ ਦੱਸ ਰਿਹਾ ਸੀਗਾ ਵੀ ਲੌਬਿੰਗ ਡਿਸਕਲੋਜ਼ਰ
ਤੇ ਜੀ, ਜੀ, ਬਿਲਕੁਲ। ਸੋ ਇਹ ਜਿਹੜੀ ਅ, ਇਹਦੇ 'ਚ ਇਹ ਪਤਾ ਲੱਗਿਆ ਵੀ ਤਿੰਨ ਲੱਖ ਤੀਹ ਹਜ਼ਾਰ ਡਾਲਰ ਦਾ ਜਿਹੜਾ ਭੁਗਤਾਨ ਕੀਤਾ ਗਿਆ ਜੀ ਹਾਂ, ਇਸ ਸਾਲ ਦਾ।
ਸਿਰਫ ਇਸ ਸਾਲ ਦਾ, ਪਹਿਲ ਤਿੰਨ ਕੁਆਟਰਾਂ 'ਚ।
ਜੀ ਹਾਂ।
ਹੂੰ।
ਸੋ ਆਰਐਸਐਸ ਨੇ ਕੰਪਨੀ ਨੂੰ ਸਿੱਧਾ ਨਹੀਂ ਹਾਇਰ ਕੀਤਾ, ਵਿਚਾਲੇ ਉਹਨਾਂ ਨੇ ਇੱਕ ਵਨ ਪਲੱਸ ਸਟ੍ਰੈਟਜੀਜ਼ ਨਾਂ ਦੀ ਕੰਪਨੀ ਨੂੰ ਪਾਇਆ ਗਿਆ ਸੀ। ਤੇ ਇੱਕ ਪ੍ਰਿਜ਼ਮ ਮੈਗਜ਼ੀਨ ਹੈਗਾ ਜਿਨ੍ਹਾਂ ਨੇ ਸਟੋਰੀ ਜਿਹੜੀ ਰਨ ਕੀਤੀ ਆ, ਉਹਦਾ ਆਪਾਂ ਯਾ।
ਐਵੇਂ ਥੋੜੀ ਹਰਜੋਤ ਸਿੰਘ ਜੀ, ਵ- ਜਿਹੜੀ ਯੂਸੀ, ਜਿਹੜੀ ਨਾਟ ਯੂਸੀ ਸੌਰੀ, ਜਿਹੜੀ ਯੂਐਸ ਦੇ ਵਿੱਚ ਇੰਡੀਆ ਦੀ ਐਮਬੈਸੀ ਆ ਵਾਸ਼ਿੰਗਟਨ ਵਾਲੀ, ਉਹ ਕਹਿੰਦੀ ਵੀ ਸਾਡੀ ਫਿਡਿਊਸ਼ਰੀ ਸੰਬੰਧ ਹੈਗੇ ਆ ਆ ਜਿਹੜੀ ਐਚਏਐਫ ਦੇ ਨਾਲ।
ਜੀ।
ਸੋ ਇੱਥੋਂ ਇਹ ਸਪਸ਼ਟ ਹੁੰਦਾ ਹੈ, ਇੱਥੋਂ ਇਹ ਪਤਾ ਲੱਗ ਰਿਹਾ ਵੀ ਇਹ ਕਿੱਥੇ ਤੱਕ ਨੂੰ ਗੱਲ ਜਾ ਰਹੀ ਆ।